ਜੋ ਅੱਜ ਫਸਟ ਪੋਜੀਸ਼ਨ ਹਾਸਲ ਕੀਤੀ ਹੈ ਚਾਰ ਦੰਦ ਨੀਲੀ ਰਾਵੀ ਦਾ ਬੁੱਲ। ਅਹ ਕਰਦੇ ਆ ਗੱਲ ਆਪਾਂ ਉਹਨਾਂ ਦੇ ਮਾਲਕ ਨਾਲ ਜਿਨ੍ਹਾਂ ਨੇ ਪਾਲਿਆ। ਬਾਈ ਹੈਂਡੀਕੈਪ ਆ ਲੱਤਾਂ ਤੋਂ ਦੇਖੋ ਹੌਸਲਾ ਕਿੰਨਾ ਬਾਈ ਕੋਲ। ਤੇ ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਸਭ ਨਾਮ ਜੀ?
ਬੂਟਾ ਸਿੰਘ ਜੀ।
ਪਿੰਡ ਜੀ?
ਪਿੰਡ ਸ਼ਹਿਰ ਭੱਟੀਆਂ ਦੀ ਬਸਤੀ ਜੀ।
ਹਾਂਜੀ, ਜ਼ਿਲ੍ਹਾ?
ਫਿਰੋਜ਼ਪੁਰ
ਫਿਰੋਜ਼ਪੁਰ ਜ਼ਿਲ੍ਹਾ ਜੀ। ਤੇ ਅਹ, ਕਿੰਨੇ ਚਿਰ ਦੀ ਇਹਦੀ ਉਮਰ ਹੋ ਗਈ? ਕੀ ਤਿੰਨ ਸਾਲ ਦੀ ਚਾਰ ਦੰਦ ਦਾ ਜੀ।
ਤਿੰਨ ਸਾਲ ਦੀ। ਚਾਰ
ਤੇ ਆਪਣੇ ਘਰੇ ਹੀ ਹਾਂਜੀ
ਅਹ ਸੁਖਵੀਰ ਢਾਂਡਾ ਜੀ ਸਟੇਜ ਤੇ ਪਹੁੰਚੋ। ਸੁਖਵੀਰ ਢਾਂਡਾ ਜੀ ਜਲਦੀ ਤੋਂ ਜਲਦੀ ਸੁਖਵੀਰ ਢਾਂਡਾ ਜੀ ਸਟੇਜ ਤੇ ਪਹੁੰਚਿਓ।
ਇਹਦੀ ਇਹਦੀ ਮਾਂ ਪਿਓ ਦੀ ਕਿਹੜੀ ਲੈ ਕਿਹੜੀ ਦਾ ਜੀ ਜੁਬਾ ਮਾਂ ਦਾ ਦੁੱਧ ਦਾ ਰਿਕਾਰਡ ਜੀ 12 ਕਿਲੋ ਅਜੂਬਾ ਬੁੱਲ ਦਾ ਬੱਚਾ ਜੀ ਤੇ ਬਾਈ ਨੇ ਬੱਬਲ ਆਪਣੇ ਬਾਈ ਜੀ ਬਹੁਤ ਬਹੁਤ ਮੁਬਾਰਕਾਂ ਤੇ ਬਾਕੀ ਇਹਦੇ ਬਾਰੇ ਦੱਸੋ ਜੀ, ਇਹਦੇ ਮਤਲਬ ਖਾਨਦਾਨ ਪਿਓ
ਆ ਜਾ ਬੱਬਲ ਲਿਆਓ ਬਾਈ
ਜਰਨੈਲ ਸਿੰਘ।
ਵਾਲੀ ਲੈਣ ਤੋਂ।
ਬਾਈ ਜੀ ਡੈਡੀ ਦਾ ਨਾਂ ਜਰਨੈਲ ਸਿੰਘ
ਹਾਂਜੀ
ਜਰਨੈਲ ਸਿੰਘ।
ਜਰਨੈਲ ਸਿੰਘ
ਹਾਂਜੀ ਹਾਂਜੀ
ਬਈ ਹਰਿਆਣੇ ਤੋਂ ਬਾਈ ਸੁਖਬੀਰ ਢਾਂਡਾ ਜੀ ਸਟੇਜ ਤੇ ਆ ਜਾਓ ਜਲਦੀ ਤੋਂ ਜਲਦੀ।
ਫੋਨ ਨੰਬਰ ਲਿਖਾ ਦਿਓ ਜੀ 94 36
ਤੇ ਬਾਈ ਜੀ ਅਜੂਬਾ ਬੁੱਲ ਲਗਭਗ ਇਹਦੇ ਅੱਜ ਹਰ ਕੈਟਾਗਰੀ 'ਚ ਇਹਦੇ ਬੱਚਿਆਂ ਨੇ ਫਸਟ ਆਏ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵਾਹਿਗੁਰੂ ਕਰੇ ਤੁਸੀਂ ਹੋਰ ਵੀ ਤਰੱਕੀਆਂ
ਬਾਈ ਸੁਖਬੀਰ ਸਟੇਜ ਤੇ ਪਹੁੰਚ ਕੇ ਲੱਗੀ ਵੀਰ।
ਆ ਜਾ ਅਮਰੀਕ
ਬਖਸ਼ਣ ਤੁਹਾਨੂੰ।
ਬਾਈ ਜੀ।
ਬਾਈ।